ਅਗਲੀ ਸੋਹਣੀ ਜੋ ਕਹਾਣੀ ਹੈਗੀ, ਉਹ ਹੈਗੀ ਓਟਨ ਲਗੇ ਕਪਾਸ। ਕਹਿੰਦੇ ਨੇ ਕਿ ਵੀ ਇੱਕ ਨੌਜਵਾਨ ਸੀਗਾ, ਉਹਨੇ ਪਰਮਾਤਮਾ ਨੂੰ ਪਾਉਣਾ ਸੀ। ਇੱਥੇ ਦੇਵਤੇ ਦਾ ਨਾਮ ਮੈਂ ਤਾਂ ਮੈਂ ਸਿੱਧੀ ਸਿੱਧੀ ਦੱਸੂੰਗਾ। ਤੇ ਕਹਿੰਦੇ ਉਹਨੇ ਪਰਮਾਤਮਾ ਨੂੰ ਪਾਉਣਾ ਸੀਗਾ ਤੇ ਉਹ ਸਾਰਾ ਕੁਝ ਛੱਡ ਕੇ ਜੰਗਲਾਂ ਵੱਲ ਨੂੰ ਭੱਜ ਗਿਆ ਤੇ ਭਗਤੀ ਕਰਨ ਲੱਗ ਗਿਆ। ਉਹਦੀ ਭਗਤੀ ਤੋਂ ਖੁਸ਼ ਹੋਇਆ ਪਰਮਾਤਮਾ ਤੇ ਉਹਨੂੰ ਮਿਲ ਮਿਲ ਗਿਆ। ਜਦੋਂ ਉਹਨੂੰ ਸਿੱਧੇ ਦਰਸ਼ਨ ਦਿੱਤੇ, ਉਹ ਬੰਦਾ ਕਹਿੰਦਾ ਕਹਿੰਦਾ ਵੀ ਤੁਸੀਂ ਮੈਨੂੰ ਮਿਲੇ ਹੋ ਕਿ ਕਹਿੰਦਾ ਮੈਨੂੰ ਸੇਵਾ ਦਾ ਮੌਕਾ ਤਾਂ ਦਿਓ। ਤੇ ਉਹ ਕਹਿੰਦੇ ਨਹੀਂ, ਕਹਿੰਦੇ ਵੀ ਕੋਈ ਦਿੱਕਤ ਨਹੀਂ ਆ। ਉਹ ਫਿਰ ਵੀ ਕਹਿੰਦਾ ਕਹਿੰਦਾ ਵੀ ਤੁਸੀਂ ਆਏ ਹੋ, ਕਹਿੰਦਾ ਵੀ ਮੈਨੂੰ ਵੀ ਲੱਗੇ ਵੀ ਤੁਸੀਂ ਮੇਰੇ ਕੋਲ ਆਏ ਹੋ, ਮੈਨੂੰ ਅਹਿਸਾਸ ਹੋਵੇ। ਕਹਿੰਦਾ ਚੱਲ ਠੀਕ ਆ, ਏਦਾਂ ਕਰ ਪਾਣੀ ਦਾ ਇੱਕ ਪਿਆਲਾ ਲਿਆ। ਉਹ ਜਾਂਦਾ ਪਿੰਡ ਦੇ ਵਿੱਚ ਪਾਣੀ ਲੈਣ ਤੇ ਜਦੋਂ ਦਰਵਾਜ਼ਾ ਖੜਕਾਉਂਦਾ ਗਾ, ਉੱਥੇ ਇੱਕ ਸੋਹਣੀ ਜਿਹੜੀ ਲੜਕੀ ਹੁੰਦੀ ਹੈਗੀ, ਉਹ ਕੀ ਕਰਦੀ ਹੈਗੀ, ਦਰਵਾਜ਼ਾ ਖੋਲ੍ਹਦੀ ਆ। ਤੇ ਉਹ ਕਹਿੰਦਾ ਵੀ ਮੈਨੂੰ ਪਾਣੀ ਦਾ ਇੱਕ ਪਿਆਲਾ ਮਿਲੂ। ਉਹ ਕਹਿੰਦੀ ਵੀ ਜਦੋਂ ਮੇਰੇ ਘਰੇ ਇੱਕ ਕਹਿ ਲਓ ਵੀ ਰਿਸ਼ੀ ਆਏ ਨੇਗੇ, ਤਾਂ ਮੈਂ ਉਹਨਾਂ ਨੂੰ ਇੱਦਾਂ ਨਹੀਂ ਜਾਣ ਦੇ ਸਕਦੀ ਵੀ ਤੁਸੀਂ ਆਓ ਅੰਦਰ ਘਰੇ ਪਾਣੀ ਪੀ ਕੇ ਜਾਇਓ, ਠੀਕ ਹੈ। ਤੇ ਕਰਦੇ ਕਰਾਉਂਦੇ ਉਹ ਉੱਥੇ ਹੀ ਉਹਦੀ ਸੇਵਾ ਤੋਂ ਪ੍ਰਭਾਵਿਤ ਹੋ ਜਾਂਦਾ ਗਾ ਤੇ ਉੱਥੇ ਹੀ ਵਸ ਜਾਂਦਾ, ਬਾਲ ਬੱਚੇ ਹੋ ਜਾਂਦੇ ਨੇਗੇ, ਬਜ਼ੁਰਗ ਹੋ ਜਾਂਦਾ ਉਹ। ਜਦੋਂ ਕੇਰਾਂ ਪਿੰਡ ਦੇ ਵਿੱਚ ਹੜ੍ਹ ਆ ਜਾਂਦੇ ਨੇਗੇ, ਸਾਰਾ ਪਿੰਡ ਤਬਾਹ ਹੋ ਰਿਹਾ ਹੁੰਦਾ ਹੈਗਾ ਤੇ ਜੋ ਬੱਚੇ ਹੁੰਦੇ ਨੇਗੇ ਉਹਨਾਂ ਦਾ ਵੀ ਹੱਥ ਕਹਿ ਲਓ ਵੀ ਛੁੱਟ ਜਾਂਦਾ ਉਹ ਤੋਂ ਤੇ ਅਲੱਗ ਹੋ ਜਾਂਦਾ ਉਹਨਾਂ ਤੋਂ। ਅਹ ਜਦੋਂ ਉਹ ਬੈਠਾ ਹੁੰਦਾ ਤਾਂ ਉਹਨੂੰ ਪਰਮਾਤਮਾ ਫਿਰ ਮਿਲਦਾ ਹੈਗਾ ਤੇ ਉਹ ਕਹਿੰਦਾ ਮਹਾਰਾਜ ਮੇਰੇ ਤੋਂ ਗਲਤੀ ਹੋ ਗਈ। ਕਹਿੰਦਾ ਮੈਂ ਤਾਂ ਤੈਨੂੰ ਪਾਣੀ ਦਾ ਪਿਆਲਾ ਲੈਣ ਭੇਜਿਆ ਸੀਗਾ, ਮੈਂ ਤਾਂ ਤੇਰੀ ਉਡੀਕ 'ਚ ਹਲੇ ਵੀ ਬੈਠਾ। ਕਹਾਣੀ ਇੱਥੇ ਖਤਮ ਹੋ ਜਾਂਦੀ ਹੈ, ਪਰ ਇਹਦੇ ਵਿੱਚ ਇੱਕ ਜਿਹੜਾ ਉੱਥੇ ਮੈਸੇਜ ਆਉਂਦਾ ਹੈਗਾ ਕਿ ਅਸੀਂ ਚੀਜ਼ਾਂ ਨੂੰ ਛੱਡ ਕੇ ਭੱਜਦੇ ਹਾਂ। ਛੱਡਣਾ, ਅਹ ਭੱਜਣਾ ਤੇ ਤਿਆਗਣਾ ਤਿੰਨੇ ਅਲੱਗ-ਅਲੱਗ ਚੀਜ਼ਾਂ ਨੇ। ਅਸੀਂ ਜਿਹੜੀਆਂ ਚੀਜ਼ਾਂ ਨੂੰ ਛੱਡ ਕੇ ਭੱਜਦੇ ਆਂਗੇ ਤਾਂ ਉਹ ਸਾਡੇ ਜ਼ਿਹਨ ਦੇ ਵਿੱਚੋਂ ਕਦੇ ਨਹੀਂ ਜਾਂਦੀਆਂ ਹੈਗੀਆਂ। ਜਦੋਂ ਵੀ ਅਸੀਂ ਥੋੜ੍ਹਾ ਜਿਹਾ ਮੁੜਦੇ ਹਾਂ ਤਾਂ ਉਸੇ ਉਸੇ ਜੋਗੇ ਹੀ ਹੋ ਕੇ ਰਹਿ ਜਾਂਦੇ ਹੈਗੇ। ਤਾਂ ਉਹ ਉਸੇ ਗੱਲ ਨੂੰ ਕ- ਮੰਨ ਕੇ ਕਹਿੰਦੇ ਨੇ ਕਿ ਭੇਜੇ ਥੇ ਹਰੀ ਭਜਨ ਕੋ ਓਟਨ।